ਤੇ ਜੇ ਰਾਣਾ ਸ਼ੂਗਰ ਮਿੱਲ ਨਾਲੇ ਉਹ ਬਾਇਓ ਐਗਰੋ ਇੰਡਸਟਰੀ ਲਾਈ ਉਹਨੇ, ਉਹ ਚੁਕੰਦਰ ਵੀ ਤੁਹਾਡੇ ਕੋਲ ਪਹੁੰਚਾਉਂਦਾ ਵਾ, ਉਹ ਕਮਾਦ ਵੀ ਤੁਹਾਡੇ ਕੋਲ ਪਹੁੰਚਾਉਂਦਾ ਵਾ, ਉਹਦੇ ਵੇਸਟੇਜ ਤੋਂ ਉਹ ਤੁਹਾਨੂੰ ਚਾਰਾ ਵੀ ਦਿੰਦਾ ਵਾ। ਤੁਹਾਡੇ ਕੋਲ ਦੋ ਰੁਪਈਏ ਚੁਕੰਦਰ ਲੈ ਕੇ ਉਹਦਾ ਗੁੱਦਾ ਤੁਹਾਨੂੰ ਚਾਰ ਰੁਪਈਏ ਦੇ ਰਿਹਾ। ਉਹਦੀ ਬਿਜਲੀ ਬਣਾ ਕੇ ਕਪੂਰਥਲੇ ਸਾਰੇ ਸ਼ਹਿਰ ਨੂੰ ਬਿਜਲੀ ਉਹਦੀ ਜਾਂਦੀ ਆ, ਤੇ ਸਰਕਾਰ ਕੋ ਸਤਾਰਾਂ ਰੁਪਈਏ ਯੂਨਿਟ ਦੇ ਨਾਲ ਵਾਪਸ ਪੈਸੇ ਲੈ ਰਿਹਾ। ਉਹ ਉਹ ਚਲਾ ਸਕਦਾ ਮਿੱਲ, ਉਹ ਸਕਸੈਸਫੁਲੀ ਚਲਾ ਸਕਦਾ, ਸਾਡੀ ਮਿੱਲ ਕਿਉਂ ਘਾਟੇ 'ਚ ਆ? ਸ਼ਰਾਬ ਘੁਟਾਲੇ 'ਚ ਪਰਚੇ ਹੋਣ ਲਾਲਿਆਂ ਦਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਉਹਨਾਂ ਤੱਕ ਆਵਾਜ਼ ਜਾਣੀ ਚਾਹੀਦੀ ਸਾਡੀ। ਇਹਨਾਂ ਦੀ ਜੁਰਤ ਨਾ ਪਵੇ ਅੱਜ ਤੋਂ ਬਾਅਦ ਵੀ ਕਿਤੇ ਨਾਂ ਵੀ ਲੈ ਜਾਣ ਵੀ ਮਿੱਲ ਵੇਚਣੀ ਆ। ਸੋ ਕੱਲੀ ਮਿੱਲ ਦੀ ਗੱਲ ਨਹੀਂ ਆ, ਸਾਡੇ ਬਿਜਲੀ ਬੋਰਡ ਦੀਆਂ ਜਿੰਨੇ ਹੀ ਪਿੰਡਾਂ ਦੇ ਵਿੱਚ ਸ- ਜਿਹੜੇ ਐਸਡੀਓ ਦਫ਼ਤਰ ਆ, ਐਕਸੀਅਨ ਦਫ਼ਤਰ ਆ, ਉਹਨਾਂ ਵੱਲ ਵੀ ਨਿਗਾਹ ਇਹਨਾਂ ਲਾਲਿਆਂ ਦੀ ਆ। ਸੋ ਬਹੁਤ ਵੱਡੀ ਗੱਲ ਆ, ਆਉਣ ਵਾਲੀਆਂ ਪੀੜ੍ਹੀਆਂ ਦੇ ਜੇ ਆਪਾਂ ਮੂੰਹ ਵਿਖਾਉਣ ਜੋਗੇ ਰਹਿਣਾ ਨਾ, ਜੇ ਆਪਾਂ ਇਕੱਠ ਕਰਦੇ ਆ, ਅਸੀਂ ਸਾਂਝੇ ਥਾਂ ਤੇ ਇਕੱਠ ਕਰਦੇ ਆ, ਉੱਥੋਂ ਇਕੱਠੇ ਹੋ ਕੇ ਤੁਰਦੇ, ਤੇ ਸਾਂਝਾ ਥਾਂ ਹੀ ਨਾ ਕੋ ਰਹਿ ਗਿਆ, ਫਿਰ ਇਕੱਠੇ ਕਿੱਥੇ ਹੋਵਾਂਗੇ? ਕਿੱਥੇ ਭਾਈਚਾਰੇ ਨੂੰ ਸਾਂਭਾਂਗੇ? ਸੋ ਬੜੀ ਵੱਡੀ ਲੜਾਈ ਆ, ਇੱਥੇ ਬਣ ਕੀ ਨਹੀਂ ਸਕਦਾ। ਜੇ ਮਿੱਲ ਉੱਜੜ ਗਈ ਆ ਤੇ ਉਹਦਾ ਅਲਟਰਨੇਟ ਬਹੁਤ ਜ਼ਿਆਦੇ ਆ। ਅੱਜ ਪਰਾਲੀ ਦਾ ਮਸਲਾ ਬਹੁਤ ਵੱਡਾ ਵਾ। ਪਰਾਲੀ ਨੂੰ ਰੀਸਾਈਕਲ ਕਰਨ ਵਾਸਤੇ, ਕੁਛ ਨਾ ਕੁਛ ਪ੍ਰੋਡਕਟ ਬਣਾਉਣ ਵਾਸਤੇ ਉਹਨੂੰ ਬਾਇਓਮਾਸ ਦੀ ਲੋੜ ਆ। ਉਹਦਾ ਅਲਟਰਨੇਟਰ ਹੈ ਗਿੱਟੀ, ਗਿੱਟੀ ਦਾ ਅਲਟਰਨੇਟਰ ਹੈ ਕੋਲਾ। ਤੁਹਾਡਾ ਜਿਹੜਾ ਇੱਥੋਂ ਦਾ ਥਰਮਲ ਪਲਾਂਟ ਆ ਗੋਇੰਦਵਾਲ ਸਾਹਿਬ ਵਾਲਾ, ਵੀਰੋ।
ਡਟੇ ਕਿਸਾਨ ਤੇ ਮਜ਼ਦੂਰ ਨੌਜਵਾਨ ਸਾਥੀਓ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਉਂਕਿ ਕਾਫੀ ਸਾਰੇ ਬੁਲਾਰੇ ਆ, ਮੈਂ ਸਿਰਫ ਹਾਜ਼ਰੀ ਲਵਾਉਣੀ ਹੈ ਤੁਹਾਡੇ ਨਾਲ, ਕਿਉਂਕਿ ਅੱਜ ਕੋਈ ਵਰਗ ਇਦਾਂ ਦਾ ਨਹੀਂਗਾ ਜਿਹੜਾ ਇਸ ਧਰਤੀ ਤੇ ਆ ਕੇ ਇਸ ਸਰਕਾਰ ਦੇ ਅਗਾੜੀ ਆਪਣਾ ਰੋਣਾ ਰੋ ਰਿਹਾ। ਕੋਈ ਇਸ ਸਰਕਾਰ ਦੇ ਨਾਲ ਹਰ ਵਰਗ ਦੇ ਨਾਲ ਲਾਰਾ ਲਾ ਕੇ ਤੇ ਰਾਜਗੱਦੀ ਤੇ ਜਾ ਬੈਠੀ ਆ। ਪਿਛਲੇ ਦਿਨੀਂ ਨੌਜਵਾਨ ਸਭਾ ਵੱਲੋਂ ਵੀ ਅਸੀਂ ਖਟਕੜ ਕਲਾਂ ਦੀ ਧਰਤੀ ਤੇ ਜਾ ਕੇ ਇਸੇ ਭਗਵੰਤ ਮਾਨ ਨੂੰ ਉਹ ਗੱਲ ਯਾਦ ਕਰਾਈ ਕਿ ਜਦੋਂ ਤੁਸੀਂ ਕਿਹਾ ਸੀ ਨੌਜਵਾਨਾਂ ਨਾਲ ਕਿ ਜਦੋਂ ਅਸੀਂ ਸੱਤਾ 'ਚ ਆ ਗਏ ਤੇ ਸਭ ਤੋਂ ਪਹਿਲਾਂ ਹਰਾ ਪੈਨ ਨੌਜਵਾਨਾਂ ਦੇ ਰੁਜ਼ਗਾਰ ਦੇਣ ਵਾਸਤੇ ਚੱਲੂਗਾ। ਇਸੇ ਤਰ੍ਹਾਂ ਤੁਸੀਂ ਅੱਜ ਜਿਮਨੀ ਚੋਣ ਵੇਖੀ, ਅੱਜ ਜੋ ਆਪਾਂ ਵੀ ਮਸਲਾ ਲੈ ਕੇ ਆਏ ਕਿ ਸੇਰੋਂ ਖੰਡ ਮਿੱਲ ਜਿਹਨੂੰ ਲੰਮੇ ਸਮੇਂ ਤੋਂ ਵੇਚਣ ਦੀਆਂ ਜਿਹੜੀਆਂ ਚਾਲਾਂ ਘੜੀਆਂ ਜਾ ਰਹੀਆਂ, ਤੇ ਇਸ ਸਰਕਾਰ ਨੇ ਵਾਅਦਾ ਕੀਤਾ ਸੀ ਕਿ ਸਾਨੂੰ ਮੌਕਾ ਦਿਓ, ਜਦੋਂ ਅਸੀਂ ਸੱਤਾ 'ਚ ਆਏ ਇਸ ਮਿੱਲ ਨੂੰ ਚਾਲੂ ਕਰਾਂਗੇ। ਇਸੇ ਤਰ੍ਹਾਂ ਤੁਸੀਂ ਪਿਛਲੇ ਦਿਨੀ ਵੇਖਿਆ, ਇੱਥੇ ਟੀਚਰ, ਕੱਚੇ ਮੁਲਾਜ਼ਮ, ਸਾਰਿਆਂ ਲੋਕਾਂ ਨੇ ਆ ਕੇ ਇਸ ਸਰਕਾਰ ਨੂੰ ਉਹਨਾਂ ਗੱਲਾਂ ਦਾ ਚੇਤਾ ਕਰਾਇਆ ਜਿਹੜੀਆਂ ਇਲੈਕਸ਼ਨਾਂ ਤੋਂ ਪਹਿਲਾਂ ਸਰਕਾਰ ਨੇ ਸਾਡੇ ਨਾਲ ਕੀਤੀਆਂ ਸੀ। ਨੌਜਵਾਨਾਂ ਦੇ ਨਾਲ ਕਿਹਾ ਸੀ, ਜਦੋਂ ਆਪਾਂ ਆਪਣੇ ਏਰੀਏ 'ਚ ਭਗਵੰਤ ਮਾਨ ਆਇਆ, ਪੱਤਰਕਾਰਾਂ ਨੇ ਸਵਾਲ ਕੀਤਾ, ਭਗਵੰਤ ਮਾਨ ਜੀ, ਨੌਜਵਾਨਾਂ ਦੀ ਗਿਣਤੀ ਤੁਹਾਡੇ ਅੱਗੇ ਤੁਹਾਡੇ ਪਿੱਛੇ ਕਿੰਨੀ ਫਿਰ ਰਹੀ ਆ, ਤੁਸੀਂ ਕੀ ਮਹਿਸੂਸ ਕਰ ਰਹੇ ਜੋ? ਤੇ ਭਗਵੰਤ ਮਾਨ ਨੇ ਉਸ ਸਮੇਂ ਇਹ ਗੱਲ ਕਹੀ ਸੀ ਵੀ ਇਹਨਾਂ ਨੌਜਵਾਨਾਂ ਨੂੰ ਰੈਲੀਆਂ ਜਾਣ ਵਾਸਤੇ ਸਮਾਂ ਨਹੀਂ ਹੋਣਾ ਚਾਹੀਦਾ, ਇਹ ਨੌਜਵਾਨ ਤੇ ਆਪੋ ਆਪਣੇ ਕੰਮਾਂ ਧੰਦਿਆਂ ਤੇ ਲੱਗੇ ਹੋਣੇ ਚਾਹੀਦੇ ਸੀ। ਅੱਜ ਮੈਨੂੰ ਦੁੱਖ ਹੋ ਰਿਹਾ ਇਸ ਗੱਲ ਦਾ ਕਿ ਇੰਨੇ ਵਿਹਲੇ ਨੌਜਵਾਨ ਆ ਜਿਹੜੇ ਰੈਲੀਆਂ ਦੇ ਵਿੱਚ ਫਿਰ ਰਹੇ ਆ। ਸਭ ਤੋਂ ਪਹਿਲਾਂ ਇਹਨਾਂ ਨੂੰ ਜਦੋਂ ਸਾਹੀ ਸੱਤਾ 'ਚ ਆ ਗਏ, ਸਭ ਤੋਂ ਪਹਿਲਾਂ ਇਹਨਾਂ ਦੇ ਰੁਜ਼ਗਾਰ ਦਾ ਪ੍ਰਬੰਧ ਕਰਾਂਗੇ, ਕਿਉਂਕਿ ਅੱਜ ਸਾਰੇ ਹੀ ਲੋਕ ਇਸ ਜਿਮਨੀ ਚੋਣ ਦੇ ਵਿੱਚ ਆਪਣੀ ਗੱਲ ਰੱਖਣੀ ਚਾਹੁੰਦੇ ਆ। ਆਪਾਂ ਵੀ ਲੈ ਕੇ ਆਏ ਆ ਕਿ ਅੱਜ ਆਪਾਂ ਜੇ ਇਲੈਕਸ਼ਨ ਦਾ ਸਮਾਂ ਵਾ ਕਿ ਵੋਟਾਂ ਸਾਰੇ ਤਰਨ ਤਾਰਨ ਹਲਕੇ ਵਾਲਿਆਂ ਪਾਉਣੀਆਂ, ਜਿੱਥੇ ਜਿੱਥੇ ਵੀ ਆਪਣੀਆਂ ਰਿਸ਼ਤੇਦਾਰੀਆਂ, ਆਪਾਂ ਇਸ ਸਰਕਾਰ ਨੂੰ ਹਰਾਉਣ ਦਾ ਕੰਮ ਕਰੀਏ।